ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਵੱਖ-ਵੱਖ ਡਿਸਪੈਚ ਸੈਂਟਰਾਂ ਦਾ ਦੌਰਾ ਕੀਤਾ ਅਤੇ ਚੋਣਾਂ ਦੌਰਾਨ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਸਾਰੇ ਸੁਰੱਖਿਆ ਦਸਤਿਆਂ ਨੂੰ ਬਰੀਫ ਕੀਤਾ ਅਤੇ ਉਹਨਾਂ ਨੂੰ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ। ਇਸ ਮੌਕੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ ਤਾਂ ਕਿ ਸ਼ਾਂਤੀਪੂਰਵਕ ਅਤੇ ਨਿਰਪੱਖ ਚੋਣਾਂ ਕਰਵਾਈਆਂ ਜਾਣ। ਉਹਨਾਂ ਕਿਹਾ ਕਿ ਪੈਰਾਮਿਲਟਰੀ ਫੋਰਸ ਦੇ ਨਾਲ-ਨਾਲ ਪੰਜਾਬ ਪੁਲਿਸ ਦੇ ਅਧਿਕਾਰੀ ਅਤੇ ਕਰਮਚਾਰੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਨਗੇ। ਉਹਨਾਂ ਕਿਹਾ ਕਿ ਸਾਰੇ ਸੁਰੱਖਿਆ ਪ੍ਰਬੰਧਾਂ ਦੀ ਨਿਗਰਾਨੀ ਡੀਸੀਪੀ, ਏਡੀਸੀਪੀ ਅਤੇ ਏਸੀਪੀ ਲੈਵਲ ਦੇ ਅਧਿਕਾਰੀ ਆਪ ਕਰਨਗੇ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ। ਅੱਜ ਇੱਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ, ਇੱਥੋਂ ਡਿਸਟ੍ਰੀਬਿਊਸ਼ਨ ਸੈਂਟਰ ਹੈਗਾ, ਜਿੱਥੋਂ ਈਵੀਐਮਸ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ। ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ। ਉਹਦੇ ਤਹਿਤ ਪੰਜ ਕਨਸਟੀਚੁਐਂਸੀਆਂ ਅਸੈਂਬਲੀ ਜਿਹੜੀਆਂ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਤਹਿਤ ਪੈਂਦੀਆਂ, ਜਿਹੜੀ ਕਿ ਕਮਿਸ਼ਨਰੇਟ ਅੰਮ੍ਰਿਤਸਰ ਦੀ ਏਰੀਏ 'ਚ ਪੈਂਦੀਆਂ। ਉਹਦੇ 'ਚ ਅਸੀਂ ਹਰੇਕ ਕਨਸਟੀਚੁਐਂਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਆਫੀਸਰ, ਦੋ ਕਨਸਟੀਚੁਐਂਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਆਫੀਸਰ ਹੈ। ਕਨਸਟੀਚੁਐਂਸੀ ਦੇ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਆ ਦੀ ਸੈਂਸਿਟਿਵਿਟੀ ਮੁਤਾਬਕ ਦੋ, ਤਿੰਨ ਜਾਂ ਚਾਰ ਏਸੀਪੀ, ਡੀਐਸਪੀ ਲੈਵਲ ਦੇ ਆਫੀਸਰ ਦਿੱਤੇ ਨੇ, ਜਿਨ੍ਹਾਂ ਦੇ ਕੋਲ ਅਲੱਗ-ਅਲੱਗ ਏਰੀਏ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਵਿਵਸਥਾ ਦੀ, ਲਾਅ ਐਂਡ ਆਰਡਰ the situation ਨੂੰ ਡੀਲ ਕਰਨ ਦੇ ਸਮਰੱਥ ਹੋਣ ਔਰ ਇਮੀਡੀਏਟਲੀ ਰਸ਼ ਕਰਨ। ਇਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਪੋਲਿੰਗ ਲੋਕੇਸ਼ਨਸ ਦੇਖੀਏ, ਉਹਨਾਂ ਨੂੰ 81 ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੈ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ। ਉਹਨਾਂ ਨੂੰ ਸੈਕਟਰ ਆਫੀਸਰਸ 81 ਪੈਣਗੇ ਸਾਡੇ ਕਮਿਸ਼ਨਰੇਟ ਏਰੀਏ ਦੇ ਵਿੱਚ। ਉਹਨਾਂ ਸਾਰਿਆਂ ਦੇ ਨਾਲ ਕੰਟੀਗੁਅਸ ਉਸ ਦੇ ਵਿੱਚ ਅਸੀਂ ਦਿੱਤੇ ਹੈ ਆਪਣੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ, ਉਹਦੇ 'ਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ। ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਇਰਲੈਸ ਸੈੱਟ ਵੀ ਦਿੱਤੇ ਹੋਏ ਨੇ। ਉਹ ਫਸਟ ਰਿਸਪੌਂਡਰ ਹੋਣਗੇ। ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਪ ਦੀ ਲੋੜ ਹੈ, ਮਦਦ ਦੀ ਲੋੜ ਹੈ, ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚ ਜਾਏਗੀ। ਉਸ ਤੋਂ ਉੱਪਰ ਉਹਨਾਂ ਦੀ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇੰਸਪੈਕਟਰ ਲੈਵਲ ਦੀ, ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਆਫੀਸਰ ਹੋਣਗੇ ਤੇ ਫਿਰ ਏਡੀਸੀਪੀਜ਼ ਤੇ ਡੀਸੀਪੀ ਸਾਹਿਬਾਨ ਨੇ।
ਸੋ ਸਾਡਾ ਬੜਾ ਇਹ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਅਬਜ਼ਰਵਰ ਸਾਹਿਬਾਨ ਨਾਲ, ਡੀਸੀ ਸਾਹਿਬਾਨ ਨਾਲ ਬੈਠ ਕੇ ਕਰਾਇਆ। ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆਰ ਜਿਹੜੀਆਂ ਆਰਟੀਗਾ ਵਹੀਕਲਸ ਨੇ ਜਾਂ ਮੋਟਰਸਾਈਕਲ, ਐਜ਼ it is ਕੰਮ ਕਰਨਗੇ, ਚਾਹੇ ਸ਼ਿਫਟ ਇੱਕ ਹੋਵੇ। ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ, ਉਹ ਵੀ ਅਸੀਂ ਮੈਨ ਕਰਕੇ ਰੱਖੇ ਆ, ਉਸ ਫੋਰਸ ਨੂੰ ਅਸੀਂ ਰੱਖਿਆ। ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ। ਇਹਨਾਂ ਚੋਂ 154 ਜਿਹੜੀਆਂ ਉਹ ਕ੍ਰਿਟੀਕਲ ਨੇ ਤੇ ਟਰਬਲ ਮੇਕਰ 137 ਸੀ, 15 ਅਸੀਂ ਨਾਕੇ ਲਾਏ ਆ। ਕ੍ਰਿਟੀਕਲ ਮੀਨ ਸੈਂਸਿਟਿਵ ਨਹੀਂ ਹੈ ਜੀ, ਹੁਣ ਵਰਡ ਕ੍ਰਿਟੀਕਲ ਹੀ ਹੈ, ਉਹਦੇ ਬਹੁਤ ਸਾਰੇ ਇਨਗਰੀਡੀਐਂਟਸ ਨੇ। ਐਤਕੀ ਸ਼ਰਾਰਤ ਦਾ ਡਰ ਹੈ ਜਾਂ VOTING percentage ਨੂੰ ਵੀ ਵਿੱਚ ਕੰਸੀਡਰ ਕਰਦਾ ਜਿਹੜਾ ਡੀਸੀ ਆਫਿਸ। ਸੋ ਏਆਰਓਜ਼ ਤੇ ਪੁਲਿਸ ਕਾਊਂਟਰ ਪਾਰਟ ਜਿਹੜੇ ਆ, as per Election Commission of India ਦੀਆਂ ਹਦਾਇਤਾਂ, ਉਹਨਾਂ ਨੂੰ ਈਅਰ ਮਾਰਕ ਕਰਦੇ ਆ ਕਿ ਇਹਨੂੰ ਅਸੀਂ ਕ੍ਰਿਟੀਕਲ ਦਿੰਦੇ ਹਾਂ ਔਰ ਉਹ ਵੀ ਬੜੇ ਸੈਂਸਿਟਿਵ ਪੁਆਇੰਟ ਆਪ ਚੂਜ਼ ਕੀਤੇ ਨੇ। ਉਸ ਤੋਂ ਇਲਾਵਾ ਸਾਡੇ ਕੋਲ ਸਟ੍ਰਾਈਕਿੰਗ ਰਿਜ਼ਰਵ ਕੁਝ ਜਿਹੜੀਆਂ ਡਿਸਟ੍ਰਿਕਟ ਵਗੈਰਾ ਦੀਆਂ ਹੈਗੀਆਂ ਔਰ ਟੋਟਲ ਜਿਹੜੇ ਡਿਪਲੋਇਮੈਂਟ ਹੈ, ਸਾਡੇ ਕੋਲ 12 ਕੰਪਨੀਆਂ ਸੀਏਪੀਐਫ ਤੇ ਬਾਹਰਲੀ ਪੁਲਿਸ ਦੀਆਂ ਆਈਆਂ ਨੇ ਤੇ ਉਹਦੇ 2632 ਟੋਟਲ ਬੰਦੇ ਜਿਹੜੇ ਆ ਸਾਡੇ ਉਹ ਡਿਪਲੋਏ ਹੋਏ ਨੇ ਉਹਦੇ ਤੇ ਆਵਾਂਗੇ। ਔਰ ਜਿੱਦਾਂ ਵੀ ਸਾਨੂੰ ਕੋਈ ਕੰਪਲੇਂਟਸ ਆਉਂਦੀਆਂ, ਕੰਟਰੋਲ ਰੂਮ ਦੇ ਉੱਤੇ ਵੀ ਅਸੀਂ ਸਪੈਸ਼ਲ ਆਫੀਸਰ ਆਪਣੇ ਬਿਠਾਏ ਆ। ਸੋਸ਼ਲ ਮੀਡੀਆ ਸੈੱਲ ਵੀ ਮੋਨੀਟਰ ਕਰ ਰਿਹਾ, ਹਰੇਕ ਛੋਟੀ ਛੋਟੀ ਗੱਲ ਜਿਹੜੀ ਹੈ ਉਹ ਮੋਨੀਟਰ ਕਰਕੇ ਉਹਦਾ ਹੀ ਸਮਾਧਾਨ ਕੀਤਾ ਜਾਵੇ।